ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵਰਾਇਟੀ ਦਿਖਾ ਰਹੇ ਆ, ਇਹ ਹੈਗੀ ਆ pioneer ਦੀਆਂ ਦੋ ਵਰਾਇਟੀਆਂ। ਇੱਕ ਤਾਂ ਹੈਗੀ ਆ ਅਠਾਈ ਪੀ ਸਤਾਹਠ। ਅਠਾਈ ਪੀ ਸਤਾਹਠ ਤੇ ਤਾਂ ਆਪਾਂ ਬਹੁਤ ਵੀਡੀਓ ਪਾਈਆਂ, ਪਹਿਲਾਂ ਵੀ ਪਾ ਚੁੱਕੇ ਆ, ਪਨੀਰੀ ਬੀਜਦੇ ਸੀ ਉਦੋਂ ਵੀ ਪਾਈਆਂ। ਇੱਕ ਇਹਨਾਂ ਦੀ ਨਵੀਂ ਵਰਾਇਟੀ ਆ ਕਿਸਾਨ ਵੀਰੋ, ਉਹ ਵੀ ਦੋ ਸਾਲ ਦੋ ਸਾਲ ਤੋਂ ਬਹੁਤ ਚੱਲ ਰਹੀ ਆ, ਸਤਾਈ ਪੀ ਸੈਂਤੀ। ਜਿਹੜੀ ਸਤਾਈ ਪੀ ਸੈਂਤੀ ਆ ਆਪਣੇ, ਉਹ ਵੀ ਵਰਾਇਟੀ ਲੱਗੀ ਆ ਤੇ ਜਿਹੜੀ ਅਠਾਈ ਪੀ ਸਤਾਹਠ ਹੈ ਉਹ ਵੀ ਲੱਗੀ ਹੈ। ਵਿਚਾਲੇ ਵੱਟ ਹੈ, ਇੱਕੋ ਦਿਨ ਦੀ ਇਹ ਵਰਾਇਟੀ ਲੱਗੀ ਹੈ। ਕਿਸਾਨ ਵੀਰੋ, ਇਹਦੇ 'ਚ ਤੁਹਾਨੂੰ ਫਰਕ ਦਿਖਾਉਣੇ ਆ ਵੀ ਕਿੰਨਾ ਕੁ ਫਰਕ ਆ। ਵੈਸੇ ਆਪਾਂ ਤੁਹਾਨੂੰ ਦੱਸ ਦਿੰਨੇ ਆ, ਜਿਹੜੀ ਸਤਾਈ ਪੀ ਸੈਂਤੀ ਵਰਾਇਟੀ ਆ pioneer ਦੀ, ਉਹ ਵਰਾਇਟੀ ਆਹ ਇਹ ਤੁਸੀਂ ਦੇਖ ਰਹੇ ਹੋ, ਇੱਕੇ ਦਿਨ ਦੀਆਂ ਹੀ ਇਹ ਲੱਗੀਆਂ। ਇਹ ਵਰਾਇਟੀ ਦੇ ਵਿੱਚ ਫਰਕ ਕੀ ਆ ਵੀ ਇਹ ਦਸ ਤੋਂ ਬਾਰਾਂ ਦਿਨ ਜਿਹੜੀ ਘੱਟ ਲੈਂਦੀ ਆ ਸਤਾਹਠ ਤੋਂ। ਇਹਦੇ 'ਚ ਤੁਸੀਂ ਦੇਖ ਰਹੇ ਹੋ ਆ ਦੋਧਾ ਬਣ ਚੁੱਕਿਆ, ਦਾਣਿਆਂ ਦੇ ਵਿੱਚ ਜਿਹੜਾ ਦੋਧਾ ਦੋਧਾ ਬਣ ਚੁੱਕਿਆ ਤੇ ਬੂਰ ਆ ਜਿਹੜਾ ਬੂਰ ਝੜ ਗਿਆ। ਤੇ ਆਹ ਹੈਗੀ ਆ pioneer ਦੀ ਅਠਾਈ ਪੀ ਸਤਾਹਠ। ਇਹ ਵਰਾਇਟੀ ਵੀ ਕਿਸਾਨ ਵੀਰੋ ਬਹੁਤ ਵਧੀਆ। ਇਹ ਵਰਾਇਟੀ ਨੂੰ ਬੂਰ ਫੁੱਲ ਚੱਕੀ ਖੜੀ ਹੈ, ਫੁੱਲ ਬੂਰ ਤੇ ਆ ਜਾਣੀ। ਇਹ ਵਰਾਇਟੀ ਇਹ ਤੋਂ ਦਸ ਬਾਰਾਂ ਦਿਨ ਵੱਧ ਲੈ ਜਾਂਦੀ ਹੈ, ਕਈ ਵਾਰੀ ਮੌਸਮ ਸਿੱਲਾ ਰਹੇ ਤਾਂ ਪੰਦਰਾਂ ਦਿਨ ਵੀ ਵੱਧ ਲਿਜਾ ਸਕਦੀ ਆ। ਵਰਾਇਟੀ ਇਹ ਵੀ ਬਹੁਤ ਵਧੀਆ। ਇਸ ਸਾਲ ਆਪਾਂ ਤੁਹਾਨੂੰ ਇਹਦੀ pioneer ਦੀ ਜਿਹੜੀ ਅਠਾਈ ਸਤਾਈ ਪੀ ਸੈਂਤੀ ਆ, ਇਹ ਵਰਾਇਟੀ ਦਾ ਦੱਸਾਂਗੇ ਵੀ ਝਾੜ ਦਾ ਕਿੰਨਾ ਕੁ ਫਰਕ ਰਿਹਾ। ਬਾਕੀ ਮੌਸਮ ਤੇ ਵੀ ਕਿਸਾਨ ਵੀਰੋ ਡਿਪੈਂਡ ਹੁੰਦਾ। ਜਿਵੇਂ ਮੰਨ ਲਓ ਹੁਣ ਆਹ ਵਰਾਇਟੀ ਹੈ ਸਤਾਈ ਪੀ ਸੈਂਤੀ ਹੈ, ਇਹ ਹੁਣ ਦੋਧੇ ਤੇ ਹੈ। ਦੋਧੇ ਤੇ ਮੰਨ ਲਓ ਕਈ ਵਾਰੀ ਜੇ ਗਰਮੀ ਪੈ ਗਈ ਮੰਨ ਲਓ, ਤੇ ਗਰਮੀ ਦੇ ਵਿੱਚ ਤੁਹਾਨੂੰ ਪਤਾ ਵੀ ਫੋਕ ਬਣ ਜਾਂਦੀ ਹੈ ਤੇ ਉੱਥੇ ਆ ਕੇ ਵੀ ਕਿਤੇ ਨਾ ਕਿਤੇ ਝਾੜ ਝਾੜ ਦਾ ਜ਼ਰੂਰ ਫਰਕ ਪੈਂਦਾ। ਤੇ ਹੁਣ ਜਿਹੜੀ ਇਹ ਵਰਾਇਟੀ ਹੈ, ਇਹ ਵਰਾਇਟੀ ਬੂਰ ਤੇ ਹੈ। ਇਹ ਮੰਨ ਲਓ ਹੁਣ ਬੂਰ ਤੇ ਅਗਾਂਹ ਦੋਧੇ ਤੇ ਮੌਸਮ ਸਿੱਲਾ ਰਹਿ ਗਿਆ ਤਾਂ ਬਈ ਵਧੀਆ ਠੰਡ ਰਹੀ ਤਾਂ ਰਚ ਕੇ ਪੱਕੂਗੀ, ਝਾੜ ਉਹਦੇ ਨਾਲ ਵੀ ਝਾੜ ਦਾ ਅੱਠ ਦਸ ਮਣ ਦਾ ਆਰਾਮ ਨਾਲ ਫਰਕ ਪੈ ਜਾਣਾ। ਤੇ ਬਾਕੀ ਝਾੜ ਆ ਜਿਹੜਾ ਇਹਨਾਂ ਦਾ pioneer ਦੀਆਂ ਸਾਰੀਆਂ ਵਰਾਇਟੀਆਂ ਦਾ ਹੀ ਬਹੁਤ ਵਧੀਆ। ਬਸ ਹੁਣ ਤੁਸੀਂ ਜਿਵੇਂ ਹੁਣ ਦੇਖ ਰਹੇ ਹੋ, ਇਹ ਵਰਾਇਟੀ ਤੇ ਦੋਧਾ ਫੁੱਲ ਹੈ। ਦੋਧਾ ਜਦੋਂ ਫੁੱਲ ਹੋ ਗਏ ਤੇ ਇਹਦਾ ਜਿਹੜਾ ਹਾਈਟ ਹੈ, ਹਾਈਟ ਵੀ ਇਹਦੀ ਪੰਜ ਫੁੱਟ ਹੈਗੀ ਹੈ, ਕਿਉਂਕਿ ਵਾਹਣ ਭਾਰਾ ਸੀਗਾ ਤੇ ਖਾਦ ਤਾਂ ਇਹਨੂੰ ਠੀਕ ਹੀ ਪਈ, ਵਾਹਣ ਇਹ ਭਾਰਾ ਸੀਗਾ। ਹੁਣ ਇਹਦਾ ਤੁਸੀਂ ਧਿਆਨ ਕੀ ਰੱਖਣਾ ਕਿਸਾਨ ਵੀਰੋ, ਇੱਕ ਤਾਂ ਇਹਦੇ 'ਚ ਪਾਣੀ ਹੈ ਜਿਹੜਾ, ਪਾਣੀ ਭਰ ਕੇ ਨਹੀਂ ਰੱਖਣਾਗਾ। ਜਦੋਂ ਤੁਸੀਂ ਜ਼ਿਆਦਾ ਪਾਣੀ ਭਰੋਗੇ ਤਾਂ ਥੱਲੋਂ ਜਿਹੜਾ ਇਹਦਾ ਮੁੱਢ ਹੈ, ਮੁੱਢ ਕਮਜ਼ੋਰ ਹੋ ਜਾਂਦਾ। ਮੁੱਢ ਕਮਜ਼ੋਰ ਹੋਣ ਨਾਲ ਭਾਵੇਂ ਝਖੇੜਾ ਵੀ ਨਾ ਆਵੇ ਤਾਂ ਇਹ ਡਿੱਗਣ ਦੀ ਸਮੱਸਿਆ ਇਹਦੀ ਵੈਸੇ ਵੀ ਆ ਜਾਂਦੀ ਹੈ, ਯਾਨੀ ਇਹ ਵੈਸੇ ਹੀ ਹੌਲੀ ਹੌਲੀ ਆਪ ਹੀ ਬਹਿਣ ਲੱਗ ਜਾਂਦਾ। ਤੁਸੀਂ ਕਿਸਾਨ ਵੀਰੋ ਜਿਹੜਾ ਇਹਨੂੰ ਪਾਣੀ ਹੈ, ਪਾਣੀ ਇਹਨੂੰ ਪਤਲਾ ਪਤਲਾ ਲਾਉਣਾ। ਮੰਨ ਲਓ ਇੱਕ ਵਾਰੀ ਪਤਲਾ ਲਾਤਾ, ਦੋਵਾਂ ਤਿੰਨਾਂ ਦਿਨਾਂ ਬਾਅਦ ਜਦੋਂ ਸੁੱਕ ਗਿਆ ਫੇਰ ਫੇਰ ਪਤਲਾ ਪਤਲਾ ਲਾਉਣਾ, ਜ਼ਿਆਦਾ ਭਰਨਾ ਨਹੀਂਗਾ। ਵੈਸੇ ਵੀ ਜੇ ਤੁਸੀਂ ਮੰਨ ਲਓ ਪਾਣੀ ਜ਼ਿਆਦਾ ਲਾਓਗੇ, ਜਿਵੇਂ ਹੁਣ ਕਾਲਾ ਤੇਲਾ, ਕਾਲੇ ਤੇਲੇ ਦੀ ਸਮੱਸਿਆ ਵੀ ਜ਼ਿਆਦਾ ਆਊਗੀ ਤੇ ਡਿੱਗਣ ਦੀ ਸਮੱਸਿਆ ਤਾਂ ਆਉਣੀ ਆਉਣੀ ਹੈ। ਬਾਕੀ ਵਰਾਇਟੀਆਂ ਦੋਵੇਂ ਬਹੁਤ ਵਧੀਆ। ਇਹਨਾਂ ਨੂੰ ਜਿਵੇਂ ਹੁਣ ਗੱਲ ਕਰੀਏ ਕੋਈ ਬਿਮਾਰੀ ਦੀ, ਤਾਂ ਬਿਮਾਰੀ ਇਹਨੂੰ ਫੰਗਸ ਤੁਸੀਂ ਦੇਖ ਸਕਦੇ ਹੋ, ਕੋਈ ਫੰਗਸ ਨਹੀਂ ਆਏਗੀ ਬਿਲਕੁਲ। ਵਰਾਇਟੀ ਮੁੱਢ ਤੋਂ ਲੈ ਕੇ ਤਾਂ ਤੱਕ ਵਧੀਆ ਖੜੀ ਹੈ। ਤੇ ਜਿਹੜੇ ਇਹਦੇ ਦਾਣੇ ਆ, ਦਾਣੇ ਵੀ ਤੁਸੀਂ ਮੁੰਜਰਾਂ ਤੇ ਜੇ ਦੇਖ ਸਕਦੇ ਹੋ, ਬਿਲਕੁਲ ਭਰੇ ਆ, ਕੋਈ ਫੋਕ ਨਹੀਂ ਗੀ। ਯਾਨੀ ਸੈਂਤੀ ਵਰਾਇਟੀ ਇਹ ਤੁਹਾਨੂੰ ਦਿਖਾ ਰਹੇ ਆ ਵੀ ਸੈਂਤੀ ਵਰਾਇਟੀ ਵੀ ਬਹੁਤ ਵਧੀਆ ਹੈ। ਤੇ ਇਹਦਾ ਆਪਾਂ ਨੂੰ ਜਿਹੜਾ ਫਾਇਦਾ ਇਹ ਆ ਬਈ ਇਹ ਦਸ ਬਾਰਾਂ ਦਿਨ ਘੱਟ ਲੈਂਦੀ ਹੈ। ਤੇ ਆਹ ਜਿਹੜੀ ਵਰਾਇਟੀ ਆ, ਇਹ ਹੈਗੀ ਆ pioneer ਦੀ ਅਠਾਈ ਪੀ ਸਤਾਹਠ, ਇੱਕੋ ਦਿਨ ਦੀ ਲੱਗੀ ਆ, ਬਾ ਵਿਚਾਲੇ ਵੱਟ ਹੈ ਤੇ ਇਹ ਹੁਣ ਫੁੱਲ ਬੂਰ ਤੇ ਆ। ਆ ਤੁਸੀਂ ਦੇਖ ਸਕਦੇ ਹੋ, ਫੁੱਲ ਬੂਰ ਚੱਕੀ ਖੜੀ ਹੈ, ਵਰਾਇਟੀ ਨਿਸਰ ਵੀ ਆਈ ਹੈ ਤੇ ਇਹ ਬੂਰ ਤੇ ਹੈ। ਇਹ ਦਸ ਬਾਰਾਂ ਦਿਨ ਘੱਟ ਲਊਗੀ। ਬਾਕੀ ਇਹਨੂੰ ਵੀ ਕੋਈ ਬਿਮਾਰੀ ਨਹੀਂ, ਜਿਵੇਂ ਆਪਾਂ ਕਹਿ ਸਕਦੇ ਹਾਂ ਫੰਗਸ ਇਹ ਜਾਂ ਕੋਈ ਉੱਲੀ ਹੋਰ ਕੋਈ ਵੀ ਨਹੀਂ, ਬਿਲਕੁਲ ਇਹ ਝੋਨਾ ਹਰਾ ਭਰਾ ਖੜਾ। ਝੰਡਾ ਪੱਤਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਰਾ ਤੇ ਪੂਰਾ ਚੌੜਾ ਖੜਾ। ਤੇ ਆਹ ਜਿਹੜੀ ਸੈਂਤੀ ਹੈ, ਸੈਂਤੀ ਵਰਾਇਟੀ ਇਹ ਵੀ ਵਧੀਆ ਖੜੀ ਆ। ਹਜੇ ਤੱਕ ਤਾਂ ਕਿਸਾਨ ਵੀਰੋ ਇਹਦੇ ਡਿੱਗਣ ਦੀ ਕੋਈ ਸਮੱਸਿਆ ਨਹੀਂ ਆਏਗੀ, ਕਿਉਂਕਿ ਪਾਣੀ ਆਪਾਂ ਵੀ ਸੁਕਾਤਾ, ਜਿਵੇਂ ਉੱਤੇ ਵਜਨ ਸੀਗਾ। ਹੁਣ ਕੱਲ ਦੀ ਵਿੱਚ ਵਿੱਚ ਬਾਰਿਸ਼ ਵੀ ਹੋਈ ਹੈ, ਬਾਰਿਸ਼ ਨਾਲ ਵੀ ਹਜੇ ਤੱਕ ਤਾਂ ਬਚਤ ਹੈ। ਤੇ ਬਾਕੀ ਕਿਸਾਨ ਵੀਰਾਂ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਹੋਰ ਵੈਰਾਈਟੀਆਂ ਦਾ ਤਾਂ ਸਰ ਜਾਂਦਾ, ਚੱਲ ਜਾਂਦਾ, ਪਰ ਜਿਹੜੀ ਹਾਈਬ੍ਰਿਡ ਆ pioneer ਦੀ, ਇਹਦੇ 'ਚ ਬਸ ਡਿੱਗਣ ਦੀ ਸਮੱਸਿਆ ਹੀ ਆਉਂਦੀ ਆ ਵੀ ਪਾਣੀ ਦਾ ਤੁਸੀਂ ਜ਼ਰੂਰ ਬਚਾਅ ਰੱਖੋ, ਪਾਣੀ ਇਹਨੂੰ ਬਸ ਸੁਕਾ ਸੁਕਾ ਕੇ ਲਾਓ। ਤੇ ਜੇ ਕੋਈ ਹੋਰ ਬਿਮਾਰੀ ਦੀ ਗੱਲ ਕਰੀਏ, ਹਜੇ ਤੱਕ ਕੋਈ ਕਾਲਾ ਤੇਲਾ ਜਾਂ ਸੁੰਡੀ ਇਹਦੇ ਤੇ ਕੋਈ ਸਮੱਸਿਆ ਨਹੀਂ ਆਏਗੀ। ਬਸ ਆਪਾਂ ਇੱਕ ਸਪਰੇਅ ਕੀਤੀ ਆ ਹੁਣ ਐਨ ਪੀ ਕੇ ਤੇ ਜਿਹੜੀ ਹੈਗੀ ਆ, ਪਹਿਲਾਂ ਪਦਾਨ ਪਾਤੀ ਸੀਗੀ, ਸੁੰਡੀ ਵਾਲੀ ਕੋਈ ਸਪਰੇਅ ਨਹੀਂ ਕੀਤੀ ਗੀ, ਸਾਰੀ ਵਧੀਆ ਨਿਸਰਿਆਈ ਆ। ਬਾਕੀ ਤੁਸੀਂ ਵੀ ਦੱਸੋ ਕਿਸਾਨ ਵੀਰੋ ਕਮੈਂਟ ਦੇ ਵਿੱਚ, ਜੇ ਤੁਹਾਡੇ pioneer ਦੀ ਲੱਗੀ ਹੈ ਵਰਾਇਟੀ, ਜਿਵੇਂ ਅਠਾਈ ਪੀ ਸਤਾਹਠ ਲੱਗੀ ਆ, ਵੀ ਉਹ ਕਿਵੇਂ ਖੜੀ ਆ, ਜਾਂ ਪਹਿਲਾਂ ਤੋਂ ਲਾਉਣੇ ਵੀ ਝਾੜ ਕਿਵੇਂ ਰਹਿੰਦਾ, ਜਾਂ ਕਿਸੇ ਨੇ ਇਸ ਸਾਲ ਸਤਾਈ ਪੀ ਸੈਂਤੀ ਲਾਈ ਹੈ, ਉਹ ਕਿਵੇਂ ਖੜੀ ਹੈ, ਤੁਸੀਂ ਵੀ ਦੱਸੋ ਕਮੈਂਟ ਦੇ ਵਿੱਚ। ਬਾਕੀ ਆਪਾਂ ਵੀਡੀਓ ਫੇਰ ਵੀ ਪਾਉਂਦੇ ਰਵਾਂਗੇ। ਠੀਕ ਆ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।